ਜਿੰਦਾਬਾਦ, ਜਿੰਦਾਬਾਦ। ਨਹਿਰਾਂ ਪੱਕੀਆਂ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਲੋਕਾਂ ਦੇ ਮੂੰਹ ਚੋਂ ਪਾਣੀ ਨਹੀਂ ਖੋਹਣ ਦਿਆਂਗੇ, ਨਹੀਂ ਖੋਹਣ ਦਿਆਂਗੇ, ਨਹੀਂ ਖੋਹਣ ਦਿਆਂਗੇ। ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਨਵੀਨਰ ਮੈਂ ਸ਼ਮਸ਼ੇਰ ਸਿੰਘ ਕਿੰਗਰਾ। ਜੋ ਨਹਿਰਾਂ ਪੱਕੀਆਂ ਕਰਨ ਦਾ ਸਰਕਾਰ ਵੱਲੋਂ ਭੇਜਾ ਕੀਤਾ ਜਾ ਰਿਹਾ ਵੀ ਅਸੀਂ ਨਹਿਰਾਂ ਪੱਕੀਆਂ ਹੀ ਕਰਨ ਕਰਨੀਆਂ, ਸੰਯੁਕਤ ਕਿਸਾਨ ਮੋਰਚਾ ਇਸ ਦਾ ਡਟਵਾਂ ਵਿਰੋਧ ਕਰੇਗਾ, ਕਿਉਂਕਿ ਜਿਹੜਾ ਪਾਣੀ ਹੈ ਇੱਥੋਂ ਲੋਕਾਂ ਨੂੰ ਪੀਣ ਯੋਗ ਪਾਣੀ ਮਿਲਦਾ, ਸਾਰਾ ਸ਼ਹਿਰ ਇੱਥੋਂ ਪਾਣੀ ਵਰਤਦਾ, ਇੱਥੋਂ ਤੱਕ ਕਿ ਛਾਉਣੀ ਤੱਕ ਵਾਟਰ ਵਰਕਸ ਰਾਹੀਂ ਇਹ ਨਹਿਰਾਂ ਦਾ ਪਾਣੀ ਉਹਨਾਂ ਨੂੰ ਪੀਣ ਯੋਗ ਹੈਗਾ। ਪਰ ਜੇਕਰ ਨਹਿਰਾਂ ਪੱਕੀਆਂ ਕਰ ਦਿੱਤੀਆਂ, ਕੰਕਰੀਟੀਕਰਨ ਕਰ ਦਿੱਤਾ ਜਾਂਦਾ, ਤਾਂ ਪਾਣੀ ਸਿਮਣਾ ਬੰਦ ਹੋ ਜਾਊਗਾ, ਉਹ ਜਿਹੜੇ ਸਾਡਾ ਨਲਕਿਆਂ ਦਾ ਪਾਣੀ ਜ਼ਹਿਰੀਲਾ ਹੋ ਜਾਊਗਾ। ਸਾਡੇ 'ਚ ਪਹਿਲਾਂ ਹੀ ਬਹੁਤ ਜ਼ਿਆਦਾ ਬਿਮਾਰੀਆਂ ਫੈਲੀਆਂ ਹੋਈਆਂ ਹਨ, ਜਿਵੇਂ ਕੈਂਸਰ ਹੈ, ਬਲੱਡ ਕੈਂਸਰ ਹੈ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ। ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਵੀ ਰਿਪੋਰਟ ਦਿੱਤੀ ਹੈ ਕਿ ਮਾਲਵੇ 'ਚ ਦਿਨੋਂ ਦਿਨ ਬਲੱਡ ਪ੍ਰੈਸ਼ਰ ਔਰ ਸ਼ੂਗਰ ਔਰ ਕੈਂਸਰ ਦੇ ਕੇਸ ਵੱਧ ਰਹੇ ਹੈ। ਇਸ ਦਾ ਕਾਰਨ ਇਹ ਹੈ ਲੋਕਾਂ ਨੂੰ ਪਾਣੀ ਸਹੀ ਨਹੀਂ ਮਿਲ ਰਿਹਾ। ਜੇ ਲੋਕ ਫਰੀਦਕੋਟ ਦਾ ਪਾਣੀ ਚੰਗਾ ਮਿਲੂਗਾ ਤਾਂ ਹੀ ਸਿਹਤਮੰਦ ਹੋਣਗੇ। ਸੋ ਸਰਕਾਰ ਨੇ ਜੋ ਫੈਸਲਾ ਕੀਤਾ ਸੀ, ਇਸ ਪੁਰਜ਼ੋਰ ਨਿੰਦਾ ਕਰਦੇ ਹਾਂ। ਜੇ ਭਗਵੰਤ ਮਾਨ ਸਰਕਾਰ ਆਪਦੀ ਅੜੇ ਵਿੱਚ ਤੇ ਅੜੀ ਰਹੀ ਤਾਂ ਸੰਯੁਕਤ ਕਿਸਾਨ ਮੋਰਚਾ ਡਟਵਾਂ ਵਿਰੋਧ ਕਰੇਗਾ। ਕਿਸੇ ਨੂੰ ਇੱਕ ਇੱਟ ਵੀ ਇੱਥੇ ਲਾਉਣ ਨਹੀਂ ਦਿੱਤੀ ਜਾਊਗੀ। ਸੰਯੁਕਤ ਕਿਸਾਨ ਮੋਰਚਾ ਡਟ ਕੇ ਵਿਰੋਧ ਕਰੂਗਾ ਤੇ ਸੰਘਰਸ਼ ਕਰੂਗਾ। ਅਸੀਂ ਜਲ ਜੀਵਨ ਬਚਾਓ ਮੋਰਚੇ ਨਾਲ ਖੜ੍ਹੇ ਹਾਂ। ਜੋ ਵੀ ਉਹ ਸਾਨੂੰ ਹੁਕਮ ਦੇਣਗੇ ਉਹਦੀ ਅਸੀਂ ਪਾਲਣਾ ਕਰਾਂਗੇ ਔਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਵੀ ਸਾਨੂੰ ਭਾਰਤ ਪੰਜਾਬ ਭਾਰਤ ਵੱਲੋਂ ਹੁਕਮ ਆਊਗਾ ਉਹਦੀ ਵੀ ਇੰਨੇ ਮੈਨੂੰ ਲਾਗੂ ਕਰਾਂਗੇ, ਪਰ ਇਹ ਨਹਿਰਾਂ ਕਿਸੇ ਹਾਲਤ 'ਚ ਪੱਕੀਆਂ ਨਹੀਂ ਹੋਣ ਦੇਵਾਂਗੇ।
ਹਾਂਜੀ ਪ੍ਰਧਾਨ ਜੀ।
ਅ, ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਪੰਜਾਬ ਆ। ਅੱਜ ਅ, ਜਿਹੜਾ ਨਹਿਰਾਂ ਨੂੰ ਲੈ ਕੇ ਪਿਛਲੇ ਦੋ ਸਾਲ ਤੋਂ ਆ ਜਿਹੜਾ ਛੇ ਕੁ ਮਹੀਨਿਆਂ ਬਾਅਦ ਪੰਜਾਬ ਦੀ ਸਰਕਾਰ ਇਹਦੇ ਟੈਂਡਰ ਪਾਸ ਕਰਕੇ ਬੰਦੀ ਕਰਕੇ ਵਾਰ-ਵਾਰ ਲੋਕਾਂ ਨੂੰ ਦੁਖੀ ਕਰ ਰਹੀ ਹੈ ਵੀ ਅਸੀਂ ਇਹਨਾਂ ਨਹਿਰਾਂ ਨੂੰ ਕੰਕਰੀਟ ਨਾਲ ਪੱਕਿਆ ਕਰਾਂਗੇ, ਪਰ ਉਹ ਭੁਲੇਖੇ 'ਚ ਹੈ, ਕਿਉਂਕਿ ਜਲ ਜੀਵਨ ਬਚਾਓ ਮੋਰਚਾ ਜਿਸ ਦਿਨ ਤੋਂ ਲੱਗਿਆ ਉਸ ਦਿਨ ਤੋਂ ਸੰਯੁਕਤ ਕਿਸਾਨ ਮੋਰਚਾ ਤੇ ਅਸੀਂ ਵੱਖ-ਵੱਖ ਜਥੇਬੰਦੀਆਂ ਵੱਲੋਂ ਉਹਨਾਂ ਦੀ ਹਮਾਇਤ ਤੇ ਡਟੇ ਖੜ੍ਹੇ ਹਾਂ। ਪਹਿਲਾਂ ਵੀ ਉਨੱਤੀ ਦਿਨ ਸੰਘਰਸ਼ ਚੱਲਿਆ ਸੀ, ਇਹ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਸੀ। ਹੁਣ ਵੀ ਲਗਾਤਾਰ ਇਹ ਖੇਡਾਂ ਖੇਡਦੇ ਆ, ਪਰ ਸੰਯੁਕਤ ਕਿਸਾਨ ਮੋਰਚਾ ਪੰਜਾਬ ਭਾਰਤ ਵੱਲੋਂ ਪਿਛਲੇ ਦਿਨੀ ਮਤਾ ਪਾ ਕੇ ਇਹ ਕਲੀਅਰ ਕਰ ਦਿੱਤਾ ਕਿ ਜਿਹੜੀਆਂ ਨਹਿਰਾਂ ਨੂੰ ਕੰਕਰੀਟ ਨਾਲ ਕਦੇ ਵੀ ਪੱਕੀਆਂ ਨਹੀਂ ਕਰਨ ਦੇਵਾਂਗੇ। ਸਾਡੇ ਜਿਹੜੇ ਦੇਸ਼ ਦਾ ਜਾਂ ਪੰਜਾਬ ਦਾ ਜਿਹੜਾ ਵਾਤਾਵਰਨ ਹੈ ਜਾਂ ਜਿਹੜੀਆਂ ਕੁਦਰਤੀ ਸਰੋਤ ਹੈ, ਜਿੱਥੋਂ ਲੋਕਾਂ ਨੂੰ ਇਹ ਪਾਣੀ ਜੀਵਦਾ ਤੇ ਲੋਕਾਂ ਨੂੰ ਪੀਣ ਯੋਗ ਪਾਣੀ ਮਿਲਦਾ, ਉਹਨੂੰ ਖੋਹਣ ਵਾਸਤੇ ਜਿਹੜੀਆਂ ਸਰਕਾਰਾਂ ਲੱਗੀਆਂ ਹੋਈਆਂ, ਜਿਵੇਂ ਇਹਨਾਂ ਨੇ ਮੁਕਤਸਰ ਤੋਂ ਅੱਗੇ ਨੂੰ ਲਾ ਕੇ ਜਿਹੜੀ ਨਹਿਰ ਪੱਕੀ ਕੀਤੀ ਹੈ, ਉੱਥੋਂ ਦੇ ਜਿਹੜੇ ਛਿੱਟੇ ਆ ਉਹ ਇਹਨਾਂ ਦੇ ਆਉਣੇ ਸਾਹਮਣੇ ਹੋ ਗਏ, ਕਿਉਂਕਿ ਨਲਕੇ ਪਾਣੀ ਤੱਕ ਛੱਡ ਗਏ ਆ। ਇੱਥੇ ਵੀ ਇਹ ਉਹੋ ਜਿਹੇ ਹਾਲਾਤ ਬਣਾਉਣੇ ਚਾਹੁੰਦੇ ਆ। ਜਿਹੜੀ ਸਾਡੇ ਕੋਲੇ ਦਸ ਕਿਲੋਮੀਟਰ ਦਾ ਘੇਰਾ, ਇਹਦੇ 'ਚ ਸਾਡਾ ਲੱਖਾਂ ਦਰਖਤ ਤੇ ਲੱਖਾਂ ਜਿਹੜਾ ਇਹ ਪਾਣੀ ਦੇ ਸਾਨੂੰ ਇਹ ਹਜ਼ਾਰਾਂ ਨਲਕੇ ਜਿਹੜੇ ਤਕਰੀਬਨ ਜਿਹੜੇ ਸ਼ਹਿਰ ਨੂੰ ਪਾਣੀ ਦਿੰਦੇ ਆ, ਉਹ ਇਹ ਨਹਿਰਾਂ ਕਰਕੇ ਬਚੇ ਆ। ਹਰ ਸ਼ਹਿਰ ਸ਼ਹਿਰ ਦੇ ਮੁਹੱਲੇ ਦੇ ਵਿੱਚ ਇਹ ਨਲਕਿਆਂ ਦਾ ਪਾਣੀ ਪੀਣ ਨੂੰ ਮਿਲਦਾ ਤੇ ਇਹ ਸਰਕਾਰ ਆ ਜਿਹੜੀ ਸਾਥੋਂ ਪੀਣ ਯੋਗ ਪਾਣੀ ਵੀ ਖੋਹ ਰਹੀ ਹੈ। ਪਰ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਫਰੀਦਕੋਟ ਵੱਲੋਂ ਜਲ ਜੀਵਨ ਬਚਾਓ ਮੋਰਚਾ ਦੀ ਡਟਵੀਂ ਹਮਾਇਤ ਪਹਿਲਾਂ ਤੋਂ ਹੀ ਹੈ। ਅੱਗੇ ਵੀ ਜੇ ਕੋਈ ਸਰਕਾਰ ਇਹੋ ਜਿਹੀ ਸ਼ਰਾਰਤਬਾਜ਼ੀ ਕਰਦੀ ਹੈ ਜਾਂ ਕੋਈ ਠੇਕੇਦਾਰ ਦਾ ਟੈਂਡਰ ਲੈ ਕੇ ਇਹਨੂੰ ਬਣਾਉਣ ਦੀ ਕੋਸ਼ਿਸ਼ ਕਰਦਾ, ਤਾਂ ਉਹਨਾਂ ਨੂੰ ਮੂੰਹ ਦੀ ਖਾਣੀ ਪਊਗੀ। ਫਿਰ ਉਹ ਠੇਕੇਦਾਰ ਆਪਦਾ ਹਿਸਾਬ ਲਾ ਲੇ ਜਾਂ ਸਰਕਾਰ ਲਾ ਲੇ, ਇੱਥੇ ਜੋ ਵੀ ਨੁਕਸਾਨ ਹੋਊਗਾ ਉਹਦੀ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਅਤੇ ਉਹ ਠੇਕੇਦਾਰ ਹੋਊਗਾ। ਅਸੀਂ ਕਿਸੇ ਵੀ ਹਾਲਤ 'ਚ ਨਹਿਰਾਂ ਨੂੰ ਪੱਕੀਆਂ ਨਹੀਂ ਕਰਨ ਦੇਵਾਂਗੇ। ਜੇ ਕਰਨੀਆਂ ਤਾਂ ਉਹਨਾਂ ਨੂੰ ਪਹਿਲਾਂ ਵੀ ਮਹਿਕਮਿਆਂ ਰਾਹੀਂ, ਮੀਟਿੰਗਾਂ ਰਾਹੀਂ ਦੱਸ ਚੁੱਕੇ ਹਾਂ ਵੀ ਇਹਨਾਂ ਨੂੰ ਇੱਟਾਂ ਦੇ ਨਾਲ ਹੀ ਜਿਵੇਂ ਪਹਿਲਾਂ ਹੋਈਆਂ ਰੀਲਾਈਨਿੰਗ ਹੀ ਇਹਦੀ ਕੀਤੀ ਜਾਵੇ, ਰੀਮਾਡਲਿੰਗ ਨਾ ਕੀਤੀ ਜਾਵੇ। ਜੇ ਰੀਮਾਡਲਿੰਗ ਵਾਲੇ ਤਰੀਕੇ ਨਾਲ ਆਉਣਗੇ ਤਾਂ ਉਹ ਜਿਹੋ ਜਿਹੇ ਬਣ ਕੇ ਆਉਣਗੇ, ਉਹਨਾਂ ਨੂੰ ਸੰਯੁਕਤ ਮੋਰਚਾ ਤੇ ਜਲ ਜੀਵਨ ਬਚਾਓ ਮੋਰਚਾ ਹਮੇਸ਼ਾ ਇਹਨਾਂ ਨੂੰ ਉਹੋ ਜਿਹੇ ਅੱਗੋਂ ਮਿਲ ਕੇ ਟੱਕਰੂਗਾ। ਇਹਨਾਂ ਨੂੰ ਕਦੇ ਵੀ ਇਹ ਨਹਿਰ ਪੱਕੀ ਕਰਨ ਨਹੀਂ ਦਿੱਤੀ ਜਾਊਗੀ। ਧੰਨਵਾਦ। ਹਾਂਜੀ ਨਿਹਾਲ ਜੀ, ਅੱਜ ਕਾਹਦੇ ਵਾਸਤੇ ਇਕੱਠੇ ਹੋਏ ਹੋ?
ਅੱਜ ਅਸੀਂ ਫਰੀਦਕੋਟ ਦੀਆਂ ਨਹਿਰਾਂ ਦੇ ਉੱਪਰ ਖੜੇ ਹਾਂ ਜੀ। ਜਿਹੜਾ ਪੰਜਾਬ ਸਰਕਾਰ ਤੇ ਫਰੀਦਕੋਟ ਦਾ ਪ੍ਰਸ਼ਾਸਨ ਫਰੀਦਕੋਟ ਦੀਆਂ ਨਹਿਰਾਂ ਨੂੰ ਜਿਹੜਾ ਕੰਕਰੀਟੀਕਰਨ ਨਾਲ ਪੱਕਿਆਂ ਕਰਨਾ ਚਾਹੁੰਦਾ, ਤੇ ਉਹਦੇ ਵਿਰੋਧ ਦੇ ਵਿੱਚ ਜਲ ਜੀਵਨ ਬਚਾਓ ਮੋਰਚਾ ਵੱਲੋਂ ਜਿਹੜਾ ਲੰਮੇ ਸਮੇਂ ਤੋਂ ਇਹ ਸੰਘਰਸ਼ ਲੜਿਆ ਜਾ ਰਿਹਾ ਕਿ ਫਰੀਦਕੋਟ ਦੀਆਂ ਨਹਿਰਾਂ ਨੂੰ ਜਿਹੜਾ ਉਹ ਪੱਕਿਆ ਨਾ ਕੀਤਾ ਜਾਵੇ, ਤਾਂ ਜੋ ਫਰੀਦਕੋਟ ਦੇ ਲੋਕਾਂ ਨੂੰ ਸਾਫ਼ ਸੁਥਰਾ ਪੀਣ ਲਈ ਪਾਣੀ ਜਿਹੜਾ ਮਿਲਦਾ ਰਹਿ ਸਕੇ। ਪਰ ਸਰਕਾਰ ਆ ਜਿਹੜੀ ਉਹ ਲਗਾਤਾਰ ਲੋਕਾਂ ਤੋਂ ਸਾਫ਼ ਸੁਥਰਾ ਪੀਣ ਵਾਲਾ ਪਾਣੀ ਖੋਹਣ ਦੀ ਮਨਸ਼ਾ ਦੇ ਨਾਲ ਨਹਿਰਾਂ ਨੂੰ ਪੱਕਿਆਂ ਕਰਨਾ ਚਾਹੁੰਦੀ ਆ। ਉਹ ਚਾਹੁੰਦੇ ਆ ਕਿ ਲੋਕਾਂ ਨੂੰ ਜਿਹੜਾ ਇਹ ਨਹਿਰਾਂ ਤੋਂ ਪਾਣੀ ਜਿਹੜਾ ਰ- ਸਿਮ ਕੇ ਹੇਠਾਂ ਤੇ ਉਹ ਲੋਕਾਂ ਦੇ ਘਰਾਂ ਦੇ ਨਲਕਿਆਂ ਦਾ ਵੀ ਪਾਣੀ ਜਿਹੜਾ ਸਾਫ਼ ਆ ਤੇ ਉਹ ਪਾਣੀ ਸਾਰਾ ਖਤਮ ਕਰਨਾ ਚਾਹੁੰਦੇ ਆ ਸਾਫ਼, ਤੇ ਲੋਕਾਂ ਨੂੰ ਇਹ ਨਹਿਰ ਦੇ ਵਿੱਚੋਂ ਜਿਹੜਾ ਪਾਣੀ ਉਹ ਨਹੀਂ ਦੇਣਾ ਚਾਹੁੰਦੀ ਕਿ ਪੰਜਾਬ ਸਰਕਾਰ ਤੇ ਫਰੀਦਕੋਟ ਦਾ ਪ੍ਰਸ਼ਾਸਨ। ਅੱਜ ਅਸੀਂ ਹੁਣ ਇੱਕ ਫਲੈਕਸ ਲਾ ਕੇ ਇੱਥੇ ਚੱਲੇ ਆ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਇਹਦਾ ਵਿਰੋਧ ਕੀਤਾ ਜਾ ਰਿਹਾ। ਜਲ ਜੀਵਨ ਬਚਾਓ ਮੋਰਚਾ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਵੀ ਸ਼ਾਮਲ ਨੇ, ਤੇ ਅੱਜ ਅਸੀਂ ਚੇਤਾਵਨੀ ਵੀ ਦੇਣਾ ਚਾਹੁੰਦੇ ਆ ਪੰਜਾਬ ਸਰਕਾਰ ਨੂੰ ਤੇ ਫਰੀਦਕੋਟ ਦੇ ਪ੍ਰਸ਼ਾਸਨ ਨੂੰ ਕਿ ਜੇਕਰ ਤੁਸੀਂ ਬਾਜ ਨਾ ਆਏ, ਇਹਨਾਂ ਗੱਲਾਂ ਤੋਂ ਬਾਜ ਨਾ ਆਏ, ਨਹਿਰਾਂ ਦਾ ਕੰਕਰੀਟੀਕਰਨ ਜੇਕਰ ਧੱਕੇ ਨਾਲ ਕਰੋਗੇ ਤੇ ਫਿਰ ਆਪਦਾ ਜਿਹੜਾ ਲੋਕਾਂ ਦੇ ਤਿੱਖੇ ਵਿਰੋਧ ਦਾ ਸਾਹਮਣਾ ਕਰਨ ਲਈ ਤਿਆਰ ਰਿਹਾ ਜੇ, ਕਿਉਂਕਿ ਫਰੀਦਕੋਟ ਦੇ ਲੋਕਾਂ ਨੇ ਵਾਰ-ਵਾਰ ਤੁਹਾਨੂੰ ਮਿੰਨਤਾਂ ਤਰਲੇ ਕਰ ਕਰਕੇ ਇਹ ਕਹਿਤਾ ਕਿ ਨਹਿਰਾਂ ਦਾ ਕੰਕਰੀਟੀਕਰਨ ਨਾ ਕੀਤਾ ਜਾਵੇ। ਐਮਐਲਏ ਫਰੀਦਕੋਟ, ਡੀਸੀ ਫਰੀਦਕੋਟ ਤੇ ਜਾਂ ਪੰ- ਪੂਰੀ ਪੰਜਾਬ ਸਰਕਾਰ ਇਹ ਚਾਹੁੰਦੀ ਆ ਕਿ ਨਹਿਰਾਂ ਨੂੰ ਪੱਕੀਆਂ ਕਰੀਏ, ਤੇ ਅਸੀਂ ਇਹ ਤੁਹਾਨੂੰ ਚੇਤਾਵਨੀ ਦਿੰਨੇ ਆ ਕਿ ਜਿਹੜਾ ਵੀ ਇੱਥੇ ਠੇਕੇਦਾਰ ਕੋਈ ਨਹਿਰਾਂ ਪੱਕੀਆਂ ਕਰਨ ਆ ਗਿਆ ਜਾਂ ਉਹ ਕੋਈ ਆਪਦਾ ਸਾਜੋ ਸਮਾਨ ਲੈ ਕੇ ਆਇਆ, ਤੇ ਉਹ ਫਿਰ ਉਹਦੇ ਨੁਕਸਾਨ ਦਾ ਜ਼ਿੰਮੇਵਾਰ ਉਹ ਖੁਦ ਹੀ ਹੋਊਗਾ, ਕਿਉਂਕਿ ਅਸੀਂ ਮਿੰਨਤਾਂ ਬਹੁਤ ਕਰ ਲਈਆਂ। ਹੁਣ ਅਸੀਂ ਜਿਹੜੇ ਵੀ ਇਸ ਮਾਮਲੇ ਤੇ ਸਾਨੂੰ ਤਿੱਖਾ ਸੰਘਰਸ਼ ਕਰਨਾ ਪੈਣਾ ਸਾਨੂੰ ਲੱਗ ਰਿਹਾ ਤੇ ਅਸੀਂ ਪਿੱਛੇ ਨਹੀਂ ਹਟਣਾਗਾ। ਅਸੀਂ ਚੇਤਾਵਨੀ ਦਿੰਨੇ ਆ ਪ੍ਰਸ਼ਾਸਨ ਨੂੰ ਕਿ ਨਹਿਰਾਂ ਬਹੁਤ ਡੂੰਘੀਆਂ ਤੇ ਜਿਹੜਾ ਵੀ ਫਿਰ ਨਹਿਰਾਂ ਪੱਕੀਆਂ ਕਰਨ ਆਇਆ ਤੇ ਉਹਨੂੰ ਇਹਦੇ ਵਿੱਚ ਦੀ ਦਬੱਲਾਂਗੇ ਵੀ ਲਾਜ਼ਮੀ ਤੇ ਉਹ ਤੋਂ ਸੜਕ ਤੇ ਚੜਿਆ ਨਹੀਂ ਜਾਣਾ। ਇਹ ਹਿਸਾਬ ਕਿਤਾਬ ਲਾ ਲੇ, ਚਾਹੇ ਕੋਈ ਠੇਕੇਦਾਰ ਹੋਵੇ, ਚਾਹੇ ਕੋਈ ਡੀਸੀ ਹੋਵੇ ਫਰੀਦਕੋਟ ਦਾ, ਚਾਹੇ ਕੋਈ ਐਮਐਲਏ ਹੋਵੇ, ਚਾਹੇ ਪੰਜਾਬ ਦਾ ਮੁੱਖ ਮੰਤਰੀ ਹੋਵੇ, ਉਹ ਹਿਸਾਬ ਕਿਤਾਬ ਲਾ ਲੇ ਜ਼ਰੂਰ। ਇਹ ਨਹਿਰਾਂ ਜਿਹੜੀਆਂ ਕੰਕਰੀਟੀਕਰਨ ਇਹਨਾਂ ਦਾ ਨਹੀਂ ਹੋਣ ਦੇਵਾਂਗੇ ਤੇ ਉਹ ਬੰਦੇ ਦੇ ਪੁੱਤ ਬਣ ਕੇ ਜਿਸ ਤਰੀਕੇ ਨਾਲ ਚੱਲਦੀਆਂ ਜਾਂ ਜਿਹੜੀ ਵੀ ਪ੍ਰਪੋਜ਼ਲ ਜਲ ਜੀਵਨ ਬਚਾਓ ਮੋਰਚਾ ਨੇ ਦਿੱਤੀ, ਉਸ ਢੰਗ ਤਰੀਕੇ ਨਾਲ ਨਹਿਰਾਂ ਦਾ ਜਿਹੜਾ ਉਹ ਇਹਨਾਂ ਨੂੰ ਕੰਪਲੀਟ ਕੀਤਾ ਜਾਵੇ, ਨਹੀਂ ਤਾਂ ਤਿੱਖਾ ਵਿਰੋਧ ਸਹਿਣ ਦੇ ਲਈ ਤਿਆਰ ਰਹਿਣ।
ਹਾਂਜੀ ਪ੍ਰਧਾਨ ਜੀ।
ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇ ਤੁਸੀਂ ਨਹਿਰਾਂ ਪੱਕੀਆਂ ਕਰ ਰਹੇ ਹੋ, ਇੱਕ ਲੋਕਾਂ ਦਾ ਤੁਸੀਂ ਪੀਣ ਯੋਗ ਪਾਣੀ ਖੋਹ ਰਹੇ ਹੋ, ਔਰ ਜਿਹੜੇ ਭਾਰਤ ਦੇ ਲੁਟੇਰੇ ਆ, ਜਿਨ੍ਹਾਂ ਤੁਸੀਂ ਰਾਜਸਥਾਨ ਦੇ ਵਿੱਚ ਫੈਕਟਰੀਆਂ ਲਾਉਣ ਦੇ ਲਾਇਸੈਂਸ ਦਿੱਤੇ ਆ, ਤੁਸੀਂ ਸਾਡੇ ਨੂੰ ਧੋਖਾ ਕਰ ਰਹੇ ਹੋ ਪੰਜਾਬ ਨਾਲ। ਉੱਥੇ ਲਿਖ ਕੇ ਦੇ ਆਏ ਹੋ ਕਿ ਅਸੀਂ ਤੁਹਾਨੂੰ ਜਿਹੜੀਆਂ ਸਰਹੰਦ ਫੀਡਰ ਨਹਿਰਾਂ ਇਹਦਾ ਪਾਣੀ ਤੁਹਾਨੂੰ ਰਾਜਸਥਾਨ 'ਚ ਦੇਵਾਂਗੇ। ਉਸ ਤੋਂ ਅੱਗੇ ਹੋਰ ਵੱਧ ਰਹੇ ਆ ਇਹ ਕਿ ਗੁਜਰਾਤ ਦੇ ਬਾਰਡਰ ਤੱਕ ਇਹ ਜਾਣ ਨੂੰ ਫਿਰਦੇ ਆ, ਪੱਕੀਆਂ ਕਰਕੇ ਪਾਣੀ ਪੰਜਾਬ ਦਾ ਪਾਣੀ ਖੋਹਣਾ ਚਾਹੁੰਦੇ ਆ। ਪਰ ਮੈਂ ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੀ ਪੰਜਾਬ ਸਰਕਾਰ ਨੂੰ, ਇਹ ਸਾਰੇ ਕੁੱਤੇ ਆ ਜਿਹੜੇ ਬੰਦੇ ਸਾਰੇ ਬਾਹਰ ਵਿਦੇਸ਼ਾਂ 'ਚ ਜਾ ਕੇ ਆਉਂਦੇ ਆ, ਇਹਨਾਂ ਨੂੰ ਮੈਨੂੰ ਇੱਕ ਵੀ ਦੁਨੀਆ ਤੇ ਦੱਸ ਦਿਓ ਕਿ ਭਾਰਤ ਤੋਂ ਬਿਨਾਂ ਕਿਤੇ ਦੁਨੀਆ 'ਚ ਨਹਿਰ ਪੱਕੀ ਹੋਈ ਹੋਵੇ। ਜਿਹੜੇ ਬੰਦੇ ਕੈਨੇਡਾ ਜਾਂਦੇ ਆ ਉਹ ਮੈਨੂੰ ਦੱਸਣ, ਮੈਂ ਉਹਨਾਂ ਨੂੰ ਸਵਾਲ ਕਰਦਾ, ਮੈਂ ਆ ਕੇ ਬਹਿ ਬਹਿਸ ਕਰਨ ਕਿ ਕੈਨੇਡਾ ਦੇ ਵਿੱਚ ਕਿਹੜੀ ਨਹਿਰ ਪੱਕੀ ਆ, ਕਿਹੜੀ ਕੱਸੀ ਪੱਕੀ ਆ, ਅਮਰੀਕਾ ਦੇ ਵਿੱਚ ਕਿਹੜੀ ਨਹਿਰ ਪੱਕੀ ਆ, ਰਸ਼ੀਆ ਦੇ ਵਿੱਚ ਕਿਹੜੀ ਨਹਿਰ ਪੱਕੀ ਆ। ਇੱਥੇ ਨਵਾਂ ਕਾਨੂੰਨ ਬਣਾਤਾ, ਪਤਾ ਨਹੀਂ ਯੂਐਨਓ ਦੀ ਅੱਖਾਂ ਮੀਚੀਆਂ ਜਾਂ ਵਾਤਾਵਰਨ ਜਿਹੜਾ ਆਲ ਵਰਲਡ ਦਾ ਵਾਤਾਵਰਨ ਸੰਭਾਲ ਮਹਿਕਮੇ ਆ ਉਹਨਾਂ ਦੀਆਂ ਅੱਖਾਂ ਮੀਚੀਆਂ ਕਿ ਕੱਲੀਆਂ ਪੰਜਾਬ ਦੇ ਉੱਤੇ ਹੀ ਪਾਣੀ ਦੇ ਲਈ ਜ਼ੁਲਮ ਕੀਤਾ ਜਾ ਰਿਹਾ, ਲੋਕਾਂ ਤੋਂ ਪਾਣੀ ਖੋਹ ਕੇ ਉਹਨਾਂ ਨੂੰ ਜ਼ਹਿਰੀਲਾ ਪਾਣੀ ਪੀਣ ਲਈ ਮਜਬੂਰ ਕੀਤਾ ਜਾ ਰਿਹਾ। ਜਦੋਂ ਸਾਡੇ ਬੰਦੇ ਜ਼ਹਿਰੀਲਾ ਪਾਣੀ ਪੀਣ ਮਨੁੱਖ ਪੀਊਗਾ, ਬਿਮਾਰੀਆਂ ਫੈਲਣਗੀਆਂ, ਇਹਨਾਂ ਪੀਲੀਆ ਵੀ ਫੈਲੂਗਾ, ਕੈਂਸਰ ਪਹਿਲਾਂ ਬਹੁਤ ਆ, ਸਾਡੇ ਹੱਡ ਪੈਰ ਜੁੜਨਗੇ। ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ, ਤੁਸੀਂ ਸਾਰੇ ਬਾਹਰਲੇ ਦੇਸ਼ਾਂ ਜਾ ਕੇ ਆਉਣੇ ਹੋ, ਉੱਥੋਂ ਸਿੱਖ ਕੇ ਆਇਆ ਕਰੋ ਕੁਛ। ਪੰਜਾਬ ਤੇ ਹਰੇਕ ਚੀਜ਼ ਮਾੜੀ ਮੜ ਰਹੇ ਹੋ, ਚੰਗੀ ਚੀਜ਼ ਪੰਜਾਬ ਦੀ ਖੋਹ ਰਹੇ ਹੋ। ਭਗਵੰਤ ਮਾਨ ਨੂੰ ਸਾਡੀ ਵਾਰ-ਵਾਰ ਬੇਨਤੀ ਹੈ ਕਿ ਸੁਧਾਰ ਕਰ, ਪਰ ਐਂ ਨਾ ਕਰ ਵੀ ਜਿਵੇਂ ਤੂੰ ਨਹਿਰਾਂ ਪੱਕੀਆਂ ਕਰਦਾ ਸਾਡਾ ਪਾਣੀ ਖੋਹਣਾ ਮਿੱਠਾ। ਜੇ ਕਰਨਾ ਜਿਵੇਂ ਪਹਿਲੇ ਇੱਟਾਂ ਦੀਆਂ ਬਣੀਆਂ ਇਹਦੀ ਮੁਰੰਮਤ ਕਰਦੇ, ਅੱਗੇ ਪੰਜਾਹ ਸਾਲ ਕੱਢਦੇ, ਇੱਕ ਵਾਰੀ ਚੰਗੀ ਮੁਰੰਮਤ ਕਰਦੇ, ਪੰਜਾਹ ਸਾਲ ਫੇਰ ਲੰਘ ਜਾਣੇ ਆ। ਨਾ ਪੈਸਾ ਬਚੂਗਾ, ਨਾ ਲੋਕਾਂ ਦਾ ਜੀਵਨ ਬਚੂਗਾ, ਨਾ ਸਾਨੂੰ ਚੰਗਾ ਪਾਣੀ ਮਿਲੂਗਾ, ਚੰਗਾ ਵਾਤਾਵਰਨ ਮਿਲੂਗਾ। ਸਾਡੀ ਇਹੀ ਬੇਨਤੀ ਹੈ ਪੰਜਾਬ ਸਰਕਾਰ ਨੂੰ।
ਹਾਂਜੀ ਪ੍ਰਧਾਨ ਜੀ।
ਅੱਗੇ ਚੱਲੋ ਜੀ, ਅੱਗੇ ਗੱਡੀਆਂ ਹੋਣੀਆਂ।